ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈਗਾ Dr Lata Singh ਤੇ ਮੈਂ ਫੌਜ ਲਈ ਕੰਮ ਕਰਦੀ ਰਹੀ ਹਾਂ ਕਾਫੀ ਸਾਲ। ਮੇਰੇ ਜਿਹੜੇ ਵੀ ਭਰਾ ਨੇ ਪੰਜਾਬ ਦੇ ਹੜ੍ਹਾਂ ਵਿੱਚ ਜਿਹੜੇ ਆਪਣੇ ਘਰਾਂ ਵਿੱਚ ਫਸੇ ਹੋਏ ਨੇ ਤੇ ਸਰਕਾਰ ਦੇ ਵੋਲੰਟੀਅਰਸ ਦੇ ਰਿਪੀਟਡ ਰਿਕੁਐਸਟ ਤੋਂ ਬਾਵਜੂਦ ਵੀ ਆਪਣੇ ਘਰ ਛੱਡਦੇ ਨਹੀਂ ਪਏ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹਾਂ ਹੱਥ ਜੋੜ ਕੇ ਬੇਨਤੀ ਕਰਨੀ ਆ ਕਿ ਪਲੀਜ਼ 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 ਜਿੰਨਾ ਹੋ ਸਕੇ ਛੇਤੀ ਤੁਸੀਂ ਆ ਰਿਸਕੀ ਸਿਚੁਏਸ਼ਨ ਤੋਂ ਬਾਹਰ ਆਓ, ਕਿਉਂਕਿ ਆ ਇੱਕ ਦਿਨ ਦਾ ਮਸਲਾ ਨਹੀਂ ਹੈਗਾ, ਇਹ ਮਸਲਾ ਥੋੜ੍ਹਾ ਲੰਬਾ ਚੱਲਣਾ ਹੈਗਾ। ਮੈਂ ਸਭ ਨੂੰ ਆਪਣੇ ਦਿਲੋਂ ਰਿਕੁਐਸਟ ਕਰਨੀ ਹਾਂ ਅਤੇ ਰੱਬ ਅੱਗੇ ਅਰਦਾਸ ਬੇਨਤੀ ਵੀ ਕਰਨੀ ਹਾਂ ਕਿ ਤੁਹਾਨੂੰ ਸਭ ਨੂੰ ਸੋਝੀ ਦੇਵੇ। ਦੋਸਤੋ, ਮੇਰਾ ਪਰਸਨਲ ਐਕਸਪੀਰੀਅੰਸ ਹੈਗਾ, ਮੈਂ ਸਾਊਥ ਵਿੱਚ ਅਠਾਰਾਂ ਸਾਲ ਰਹਿ ਕੇ ਆਈ ਦੀ ਹੈਗੀ ਹਾਂ, ਚੇਨਈ ਵਿੱਚ ਮੈਂ ਪੰਦਰਾਂ ਸਾਲ ਰਹੀ ਹਾਂ ਅਤੇ ਮੈਂ ਤਿੰਨ ਹੜ੍ਹ ਝੇਲੇ ਨੇ ਆਪਣੇ ਬੱਚੇ ਦੇ ਨਾਲ ਇਕੱਲਾ, ਅਤੇ ਹਸਬੈਂਡ ਮੇਰੇ ਫੌਜ ਵਿੱਚ ਹੁੰਦੇ ਸੀ, ਡਿਫਰੈਂਟ ਪਲੇਸਿਸ 'ਤੇ ਉਹਨਾਂ ਦੀਆਂ ਪੋਸਟਿੰਗਸ ਹੁੰਦੀਆਂ ਸੀ। ਤੁਸੀਂ ਸਮਝ ਨਹੀਂ ਸਕਦੇ ਕਿ ਹੜ੍ਹ ਦੇ ਦੌਰਾਨ ਇੰਨਾ ਰਿਸਕੀ ਨਹੀਂ ਹੁੰਦਾ ਜਿੰਨਾ ਹੜ੍ਹਾਂ ਤੋਂ ਬਾਅਦ ਹੁੰਦਾ ਹੈਗਾ। ਇਮੈਜਿਨ ਕਰਨ ਦੀ ਕੋਸ਼ਿਸ਼ ਕਰੋ, ਜੇ ਅੱਜ ਦੋ ਸਤੰਬਰ ਨੂੰ ਅੱਜ ਨੂੰ ਵੀ ਧੁੱਪ ਸ਼ੁਰੂ ਹੋ ਜੇ ਆਉਣੀ, ਹੜ੍ਹ ਬੰਦ ਹੋ ਜਾਣ, ਮੀਂਹ ਪੈਣਾ ਬੰਦ ਹੋ ਜੇ, ਆਹ ਪਾਣੀ ਛੇਤੀ ਨਹੀਂ ਸੁੱਕਣਾ, ਆਹ ਪਾਣੀ ਸੁੱਕਣ ਨੂੰ ਟਾਈਮ ਲੱਗਣਾ। ਉਸ ਤੋਂ ਬਾਅਦ ਇਹ ਜਿਹੜੇ ਲੱਖਾਂ ਜਾਨਵਰ ਮਰ ਗਏ ਨੇ, ਇਹਨਾਂ ਨੇ ਇੱਥੇ ਸੜਨਾ ਹੈਗਾ। ਜਿਹੜੀਆਂ ਸਾਡੇ ਘਰਾਂ ਦੀਆਂ ਕੰਧਾਂ ਨੇ, ਇੱਥੇ ਉਰਲੀਆਂ ਲੱਗ ਜਾਣੀਆਂ ਹੈਗੀਆਂ, ਉਹ ਗਰੀਨ ਕਲਰ ਦੀ ਐਲਗੀ ਲੱਗ ਜਾਣੀ ਹੈਗੀ। ਜਦੋਂ ਤੁਸੀਂ ਸਾਫ਼ ਸਫਾਈ ਕਰੋਗੇ, ਇਹ ਸਾਰੇ ਗੰਦ ਨੇ ਤੁਹਾਡੇ ਨੱਕ ਰਾਹੀਂ ਫੇਫੜਿਆਂ ਵਿੱਚ ਜਾਣਾ ਹੈਗਾ। ਦੋਸਤੋ, ਇਹ ਮੈਂ ਵੀਡੀਓ ਇਸ ਲਈ ਬਣਾ ਰਹੀ ਹੈਗੀ ਕਿਉਂਕਿ ਮੈਂ ਆਪ ਤਿੰਨ ਵਾਰੀ ਬਹੁਤ ਮੇਰੇ ਲੰਗਸ ਦੀ ਸੀਰੀਅਸ ਸਿਚੁਏਸ਼ਨ ਹੋ ਗਈ ਸੀਗੀ, ਐਡੀ ਜ਼ਿਆਦਾ ਕਿ ਮੈਨੂੰ ਬਹੁਤ ਹੈਵੀ ਡੋਜ਼ਿਸ ਸਟੀਰੋਇਡਸ ਲੈਣੇ ਪਏ, ਕਈ ਕਈ ਮਹੀਨੇ ਮੈਨੂੰ ਇਨਹੇਲਰ ਲੈਣੇ ਪਏ। ਬੀਇੰਗ ਅ ਡਾਕਟਰ ਮੇਰੀ ਆਪਣੀ ਲਾਈਫ ਤਿੰਨ ਵਾਰੀ ਰਿਸਕ ਵਿੱਚ ਗਈ ਦੀ ਹੈਗੀ ਆ। ਔਰ ਐਡੀ ਡਿਫੀਕਲਟ ਸਿਚੁਏਸ਼ਨ ਹੋ ਜਾਂਦੀ ਹੈ ਕਿ ਬੰਦੇ ਨੂੰ ਸਾਹ ਨਹੀਂ ਆਉਂਦਾ, ਸਾਹ ਨਹੀਂ ਆਉਂਦਾ ਅਤੇ ਬ੍ਰੇਨ ਨੂੰ ਆਕਸੀਜਨ ਨਹੀਂ ਪੈਂਦੀ। ਤਿੰਨ ਤਿੰਨ ਹੜ੍ਹ ਮੈਂ ਝੇਲੇ ਨੇ। ਮਾਈ ਵਾਹਿਗੁਰੂ ਜੀ ਦੀ ਮਿਹਰ ਕਿਰਪਾ ਸੀਗੀ ਕਿ ਮੇਰੀ ਜਾਨ ਬਚ ਗਈ। ਅੱਜ ਇਹ ਹਾਲ ਹੈਗਾ, ਹਲੇ ਤੱਕ ਵੀ ਮੈਂ ਸਟੀਰੋਇਡ ਦੇ ਜਿਹੜੇ ਸਾਈਡ ਇਫੈਕਟਾਂ ਤੋਂ ਬਾਹਰ ਨਹੀਂ ਆਈ ਅਤੇ ਅੱਗੋਂ ਆ ਕੇ ਕੋਵਿਡ ਆ ਗਿਆ ਹੈਗਾ। ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ, ਜਿਹੜੇ ਵੀ ਸਾਡੇ ਵੀਰ ਉੱਥੇ ਲੱਗੇ ਹੋਏ ਨੇ, ਇੰਡੀਆ ਦੇ ਵਿੱਚ ਬਹੁਤ ਗੁਰੂ ਘਰ ਨੇ ਭੈਣ ਭਰਾਵੋ, ਤੁਸੀਂ ਪਲੀਜ਼ ਪੰਜਾਬ ਛੱਡੋ। ਐਟਲੀਸਟ ਜਿਹੜੇ ਬਜ਼ੁਰਗ ਨੇ, ਬੱਚੇ ਨੇ ਅਤੇ ਜਿਨ੍ਹਾਂ ਨੂੰ ਕੋਈ ਵੀ ਮੈਡੀਕਲ ਇਸ਼ੂਜ਼ ਹੈਗੇ ਨੇ, ਤੁਸੀਂ ਪੰਜਾਬ ਛੱਡੋ ਅਤੇ ਦੂਸਰੇ ਗੁਰੂ ਦੂਸਰੇ ਸਟੇਟਾਂ ਦੇ ਗੁਰੂ ਘਰਾਂ 'ਚ ਜਾ ਕੇ ਰੱਬ ਦਾ ਆਸਰਾ ਲੈ ਕੇ ਉੱਥੇ ਰਹਿਣਾ ਸ਼ੁਰੂ ਕਰੋ, ਕਿਉਂਕਿ ਸਮਝਣ ਦੀ ਕੋਸ਼ਿਸ਼ ਕਰੋ, ਆਹ ਹੜ੍ਹ ਨੇ ਇੱਕ ਦੋ ਤਿੰਨ ਸਾਲ ਲੱਗ ਜਾਣੇ ਸਾਫ਼ ਸਫਾਈ ਹੋਣ ਨੂੰ, ਅਤੇ ਕਿੰਨੇ ਕੌਣ ਤੁਹਾਡਾ ਇੰਨਾ ਕੇਅਰ ਕਰੂਗਾ? ਮੈਡੀਕਲ ਫੈਸਿਲਿਟੀ ਸਾਰੀ ਕਰੰਬਲ ਹੋ ਜਾਂਦੀ ਹੈਗੀ ਆ, ਹੈਜ਼ਾ ਹੋਰ ਨਾਲ ਫੈਲਣਾ ਹੈਗਾ, ਮੱਛਰ ਮੱਛਰ ਤੋਂ ਰਿਲੇਟਡ ਕਿੱਡੀਆਂ ਬਿਮਾਰੀਆਂ ਹੋ ਜਾਣੀਆਂ ਹੈਗੀਆਂ। ਜਿਹੜੇ ਵੀ ਅਨਫਿਟ ਹੈਗੇ ਨੇ ਮੈਡੀਕਲੀ, ਉਹ ਪਲੀਜ਼ ਪੰਜਾਬ ਦੀ ਹਵਾ ਤੋਂ ਬਾਹਰ ਜਾਣ ਅਤੇ ਮਹਾਰਾਸ਼ਟਰਾ, ਸਾਊਥ ਦੇ ਜਿੱਡੇ ਵੀ ਗੁਰੂ ਘਰ ਨੇ, ਮੈਂ ਸਾਰਿਆਂ ਨੂੰ, ਪ੍ਰਬੰਧਕ ਕਮੇਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਪਲੀਜ਼ ਹੱਥ ਜੋੜ ਕੇ ਬੇਨਤੀ ਕਰਦੀ ਹਾਂ, rescue ਕੀਤਾ ਜਾਏ। ਅਤੇ ਉਹਨਾਂ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਤੁਸੀਂ ਬਾਹਰ ਆਓ, ਛੇਤੀ ਛੇਤੀ ਬਾਹਰ ਆਓ, ਤਾਂ ਕਿ ਜਿਹੜੇ ਵੀ ਵੋਲੰਟੀਅਰ ਨੇ, ਜਿਹੜਾ ਨੇ ਜਿਨ੍ਹਾਂ ਨੇ ਉੱਥੇ ਜਾ ਕੇ ਸਾਫ਼ ਸਫਾਈ ਕਰਨੀ ਹੈਗੀ ਆ, ਉਹਨਾਂ 'ਤੇ ਬਰਡਨ ਘੱਟ ਪਵੇ ਅਤੇ ਸਾਡੇ ਗੁਰੂਆਂ 'ਤੇ ਵੀ ਬਰਡਨ ਘੱਟ ਪਵੇ।
ਤੁਸੀਂ ਆਹ ਸਿਚੁਏਸ਼ਨ ਤੋਂ ਬਾਹਰ ਨਿਕਲੋ, ਸਾਫ਼ ਹਵਾ ਦੇ ਵਿੱਚ ਸਾਹ ਲਵੋ, ਸਾਫ਼ ਤੁਹਾਨੂੰ ਖਾਣਾ ਮਿਲੂ। ਕਿੱਡਾ ਡਿਫੀਕਲਟ ਹੈਗਾ ਫਲੱਡ ਲਾਈਕ ਸਿਚੁਏਸ਼ਨ ਦੇ ਵਿੱਚ ਜਿਹੜੇ ਵੀ ਆਪਣੇ ਵੀਰ ਭੈਣ ਭਰਾ ਜਾ ਕੇ ਤੁਹਾਨੂੰ ਸੇਵਾ ਕਰਨਗੇ। ਪੰਜਾਬ ਦੇ ਵਿੱਚ ਕਾਫੀ ਗੁਰਦੁਆਰੇ ਨੇ ਜਿਹੜੇ ਵੀ ਸੇਫ ਪਲੇਸਿਸ ਨੇ, ਉਹਨਾਂ 'ਤੇ ਉਹਨਾਂ 'ਤੇ ਵੀ ਰੱਖ ਫਿਲਹਾਲ ਇਮੀਡੀਏਟਲੀ rescue ਕਰਕੇ ਰੱਖਿਆ ਜਾ ਸਕਦਾ ਹੈਗਾ। ਬਟ ਤੁਸੀਂ ਇਹ ਸੋਚਣ ਦੀ ਕੋਸ਼ਿਸ਼ ਕਰੋ ਕਿ ਹਵਾ ਪੂਰੀ ਨੇ ਗੰਦੇ ਹੋ ਜਾਣਾ ਹੈਗਾ, ਹਵਾ ਦੇ ਵਿੱਚ ਸਪੋਰਸ ਆਉਣੇ ਸ਼ੁਰੂ ਹੋ ਜਾਣੇ ਹੈਗੇ ਆ, ਬੈਕਟੀਰੀਆ ਦੇ ਸਪੋਰਸ ਆ, ਜਿਹੜੇ ਡੈੱਡ ਬੋਡੀਜ਼ ਦੀਆਂ ਸਮੈਲਸ ਆਉਣੀਆਂ ਨੇ। ਕਿੱਡੀਆਂ ਤੋਂ ਪੋਲਟਰੀ ਫਾਰਮ ਮਰ ਗਏ ਹੈਗੇ, ਲੱਖਾਂ ਜਾਨਵਰ ਮਰ ਗਏ ਨੇ, ਹਿਮਾਚਲ ਤੋਂ ਫੇਰ ਗੰਦ ਆ ਰਿਹਾ ਹੈਗਾ। ਪੂਰੀ ਹਵਾ, ਪਾਣੀ, ਮਿੱਟੀ, ਤਿੰਨੋਂ ਚੀਜ਼ਾਂ ਪੋਲਿਊਟ ਹੋ ਜਾਣੀਆਂ ਨੇ। ਜਦੋਂ ਸਾਡੇ ਦੇਸ਼ ਦੇ ਵਿੱਚ ਐਡੇ ਸਾਰੇ ਗੁਰੂ ਗੁਰੂ ਘਰ ਹੈਗੇ ਨੇ ਜਿਹੜੇ ਬੜੇ ਸਪੇਸ਼ੀਅਸ ਨੇ ਅਤੇ ਉੱਥੇ ਆਰਾਮ ਨਾਲ ਅਸੀਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਸੇਫਲੀ ਰੱਖਿਆ ਜਾ ਸਕਦਾ ਹੈਗਾ, ਫੰਡਸ ਹੈਗੇ ਨੇ, ਅਤੇ ਅਸੀਂ ਕਿਉਂ ਐਡਮੈਂਟ ਹੋ ਕੇ ਆਪਣੇ ਘਰਾਂ ਨੂੰ ਚਿਪਕ ਗਏ ਅਤੇ ਆਪਣੀ ਲਾਈਫ ਨੂੰ ਰਿਸਕ ਵਿੱਚ ਪਾ ਰਹੇ ਹਾਂ? ਉਹ ਲਾਈਫ ਜਿਹੜੀ ਸਾਨੂੰ ਦਾਤੇ ਨੇ ਦਿੱਤੀ ਹੈ, ਜਿਸ ਦੇ ਉੱਪਰ ਸਾਡਾ ਹੱਕ ਨਹੀਂ ਹੈਗਾ। ਸਾਨੂੰ ਜੀਵਨ ਦੇਣ ਵਾਲਾ ਵੀ ਉਹੀ ਹੈਗਾ ਨਾ ਅਤੇ ਲੈਣ ਵਾਲਾ ਵੀ ਉਹੀ ਹੈਗਾ। ਜੇ ਅੱਜ ਸਾਡੇ ਕੋਲ ਵਲੰਟੀਅਰ ਪਹੁੰਚ ਰਹੇ ਨੇ, ਰਿਕੁਐਸਟ ਕਰ ਰਹੇ ਨੇ, ਸਰਕਾਰਾਂ ਰਿਕੁਐਸਟ ਕਰ ਰਹੀਆਂ ਨੇ, ਆਈ ਏ ਐਸ ਅਫਸਰ ਰਿਕੁਐਸਟ ਕਰ ਰਹੇ ਨੇ ਕਿ ਘਰਾਂ ਨੂੰ ਛੱਡੋ, ਇਹਦੇ ਪਿੱਛੇ ਬੜਾ ਇੱਕ ਰੀਜ਼ਨ ਹੈਗਾ। ਪਲੀਜ਼ ਤੁਸੀਂ ਇਹ ਭੈਣ ਦੀ ਗੱਲ ਮੰਨੋ। ਮੈਂ ਬੀਇੰਗ ਅ ਡਾਕਟਰ ਮੈਂ ਬਹੁਤ ਸਫਰ ਕੀਤਾ ਹੈਗਾ। ਛੇ ਛੇ ਮਹੀਨੇ ਮੈਂ ਸਟੀਰੋਇਡ ਖਾਧੇ ਨੇ। ਘਰ ਵਾਲਾ ਮੇਰੇ ਨਾਲ ਨਹੀਂ ਸੀ ਹੁੰਦਾ, ਛੁੱਟੀ ਮਿਲਦੀ ਸੀ ਤੇ ਆਉਂਦੇ ਸੀਗੇ। ਛੇ ਛੇ ਮਹੀਨੇ ਬੱਚਾ ਮੇਰਾ ਛੋਟਾ ਸੀਗਾ। ਕੋਈ ਮੇਰੇ ਪੇਕਿਆਂ ਤੇ ਸਹੁਰਿਆਂ ਨੇ ਮੈਨੂੰ ਪੁੱਛਿਆ ਨਹੀਂ ਹੈਗਾ। ਮਾਂ ਮੇਰੀ ਬਚਪਨ 'ਚ ਮਰ ਗਈ ਸੀਗੀ। ਦਾਤੇ ਦੀ ਮਿਹਰ ਹੋਈ ਤੇ ਮੈਂ ਬਚੀ ਹੈਗੀ ਹਾਂ। ਬਹੁਤ ਰਿਸਕੀ ਹੋ ਜਾਂਦਾ ਹੈਗਾ ਫਲੱਡ ਤੋਂ ਆਫਟਰ ਸਿਚੁਏਸ਼ਨ। ਪੂਰੇ ਫੇਫੜੇ ਸੁੱਜ ਜਾਂਦੇ ਆ, ਮੂੰਹ ਸੁੱਜ ਜਾਂਦਾ, ਨੱਕ ਸੁੱਜ ਜਾਂਦਾ, ਘਰਾਂ ਦੇ ਵਿੱਚ ਗੰਦ ਪੈ ਜਾਂਦਾ ਹੈਗਾ, ਸਾਫ਼ ਕੰਧਾਂ ਗੰਦੀਆਂ ਹੋ ਜਾਂਦੀਆਂ। ਉਹ ਸਾਰਾ ਰਗੜੋਗੇ ਨਾ ਤੁਸੀਂ, ਉਹ ਇੰਨੀ ਇੰਨੀ ਫਫੂੰਦੀ ਲੱਗ ਜਾਂਦੀ, ਉਹ ਸਾਰੀ ਤੁਹਾਡੇ ਨੱਕ 'ਚ ਜਾਣੀ ਹੈਗੀ ਸੁੱਕ ਕੇ। ਪਲੀਜ਼ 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 ਬੇਨਤੀ ਹੈ, ਤੁਸੀਂ ਪਲੀਜ਼ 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 ਆਪਣੇ ਘਰਾਂ ਨੂੰ ਛੱਡੋ ਅਤੇ ਸੇਫ ਪਲੇਸਿਸ 'ਤੇ ਪਹੁੰਚੋ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਇਹ ਮੈਸੇਜ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਪਲੀਜ਼ ਪਲੀਜ਼। ਆਹ ਭੈਣ ਦੀ ਗੱਲ ਨਹੀਂ ਮੰਨਦੇ ਹੋ ਤੇ ਇੱਕ ਡਾਕਟਰ ਦੀ ਗੱਲ ਤੇ ਮੰਨ ਲਵੋ। ਬਹੁਤ ਪੜ੍ਹਾਈ ਕਰਨ ਤੋਂ ਬਾਅਦ ਇੱਕ ਕੁੜੀ ਡਾਕਟਰ ਬਣਦੀ ਆ, ਬਹੁਤ ਮਿਹਨਤ ਕਰਨ ਤੋਂ ਬਾਅਦ ਬਣਦੀ ਆ। ਅੱਗੋਂ ਮੈਨੂੰ ਦਿਸਦਾ ਪਿਆ ਹੈਗਾ ਕਿ ਕਿੱਡੀ ਡਿਫੀਕਲਟ ਸਿਚੁਏਸ਼ਨ ਹੋ ਜਾਣੀ ਹੈ। ਐਡੇ ਵੈਂਟੀਲੇਟਰਸ ਅਸੀਂ ਕਿੱਥੋਂ ਲੈ ਕੇ ਆਵਾਂਗੇ? ਕਿਵੇਂ ਜਾਨ ਬਚਾਵਾਂਗੇ ਅਸੀਂ ਇੱਕ ਇੱਕ ਬੰਦੇ ਦੀ? ਇਸ ਵੇਲੇ ਤੁਸੀਂ ਸੁਰੱਖਿਅਤ ਹੋ, ਤੁਹਾਡੀ ਹੈਲਥ ਠੀਕ ਹੈਗੀ, ਤੁਸੀਂ ਪੰਜਾਬ ਛੱਡੋ, ਦੂਸਰੇ ਸਟੇਟਸ ਵਿੱਚ ਸੇਫਲੀ ਗੁਰੂ ਘਰਾਂ ਦੇ ਵਿੱਚ ਜਾ ਕੇ ਰੱਬ ਦਾ ਨਾਮ ਲਵੋ ਅਤੇ ਉੱਥੇ ਰਹੋ। Thank you so much.